ਹਸਬੈਂਡ ਐਕਸਪਾਇਰ ਹੋ ਗਏ, 9 ਸਾਲ ਹੋ ਗਏ ਉਹਨਾਂ ਨੂੰ। ਜਿਸ ਤਰ੍ਹਾਂ ਮੇਰੇ ਹਸਬੈਂਡ ਪੂਰੇ ਹੋਏ ਨਾ, ਉਸ ਤੋਂ 3 ਦਿਨ ਬਾਅਦ ਹੀ ਮੇਰੀ ਬੇਟੀ ਜੋਬ ਤੇ ਲੱਗ ਗਈ ਸੀ ਨਾਲ ਮੇਰੇ। ਉਹ ਸੀਗੀ 15 ਸਾਲ ਦੀ। ਸਾਨੂੰ ਇਹ ਟੈਨਸ਼ਨ ਸੀਗੀ ਤੇ ਇਹ ਤਾਂ ਚਲੇ ਗਏ, ਹੁਣ ਅਸੀਂ ਅੱਗੇ ਦੀ ਜ਼ਿੰਦਗੀ ਕਿਵੇਂ ਜੀਵਾਂਗੇ, ਸਾਨੂੰ ਸਮਝ ਨਹੀਂ ਸੀ ਆ ਰਹੀ। ਤੇ ਘਰ ਦਾ ਖਰਚ, ਰਹਿੰਦੇ ਵੀ ਅਸੀਂ ਰੈਂਟ ਤੇ ਆ, ਰੈਂਟ ਪੇ ਕਰਨਾ। ਪਹਿਲਾਂ ਮੈਂ ਜੋਬ ਵਗੈਰਾ ਔਰ ਕੋਰੀਅਰ ਦਾ ਕੰਮ ਕਰਦੀ ਸੀਗੀ।
ਸੋ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਨੇ ਇਦਾਂ ਤੁਹਾਨੂੰ ਕੁਝ ਕਿਹਾ?
ਰਿਸ਼ਤੇਦਾਰ ਤਾਂ ਮੇਰੇ ਕੋਲ ਆਉਂਦਾ ਹੀ ਨਹੀਂ। ਕੋਈ ਬ੍ਰਦਰ ਦੀ, ਕੋਈ ਕਿਸੇ ਦੀ ਕੋਈ ਸਪੋਰਟ ਨਹੀਂ ਹੈਗੀ।
ਤੁਹਾਡੇ ਪੇਕਿਆਂ ਦੇ ਵੱਲੋਂ ਗੱਲ ਕਰੀਏ ਤੇ ਪੇਕਿਆਂ ਦੇ ਵਿੱਚ ਕੌਣ-ਕੌਣ ਸੀ, ਤੁਹਾਨੂੰ ਕਿੱਦਾਂ ਸਪੋਰਟ ਦਿੱਤੀ ਉਹਨਾਂ ਨੇ?
ਮੈਨੂੰ ਕੋਈ ਸਪੋਰਟ ਨਹੀਂ ਮਿਲੀ ਪੇਕਿਆਂ, ਕੋਈ ਸਪੋਰਟ ਨਹੀਂ ਮਿਲੀ ਮੈਨੂੰ। ਕਈ ਵਾਰ ਤਾਂ ਜੋਬ ਹੀ ਨਹੀਂ ਸੀ ਹੁੰਦੀ, ਕਿਸੇ ਤੋਂ ਮੰਗਣਾ ਨਹੀਂ, ਕੁਝ ਕਹਿਣਾ ਨਹੀਂ, ਰੋ ਕੇ, ਪਰ ਰੋ ਕੇ ਕੋਈ ਗੁਜ਼ਾਰਾ ਨਹੀਂ ਹੋਇਆ। ਉਹਨਾਂ ਨੂੰ ਪੜ੍ਹਾਇਆ, ਛੋਟੇ ਛੋਟੇ ਬੱਚੇ ਸੀਗੇ ਜਦੋਂ ਮੈਂ ਪੜ੍ਹਾਉਂਦੀ ਸੀ, ਪੜ੍ਹਾਇਆ ਉਹਨਾਂ ਨੂੰ, ਕਿਉਂਕਿ ਨਾ ਤਾਂ ਅਸੀਂ ਕਦੇ ਬਾਹਰ ਗਏ ਸੀ, ਨਾ ਉਹ ਕੰਮ ਕਰਨ ਦਿੰਦੇ ਸਨ। ਉਹ ਬੇਟੀ ਨੇ ਮੇਰੇ ਨਾਲ ਸਪੋਰਟ ਬਹੁਤ ਕੀਤੀ ਆ, ਪਰ ਜਦੋਂ ਉਹਨਾਂ ਦੀ ਮੈਰਿਜ ਹੋ ਗਈ, 2 ਸਾਲ ਹੋ ਗਏ ਉਹਦੀ ਮੈਰਿਜ ਨੂੰ, ਕਿ ਉਸ ਤੋਂ ਬਾਅਦ ਫਿਰ ਇਕੱਲੇ ਇਕੱਲੇ ਵਾਲਾ ਹਾਲ ਹੋ ਗਿਆ। ਹਾਲੇ ਤਾਂ ਕਿਰਾਇਆ ਟੁੱਟ ਟੁੱਟ ਕੇ ਦੇ ਰਹੀ ਹਾਂ ਮੈਂ ਇੱਥੇ। ਕੁਲਚੇ ਛੋਲੇ, ਕਈ ਵਾਰ ਨਿਊਟਰੀ ਕੁਲਚਾ ਵੀ ਹੁੰਦਾ, ਅੱਜ ਛੋਲੇ ਕੁਲਚੇ ਵੀ ਹੁੰਦਾ ਤਰੀ ਵਾਲੇ ਵੀ। ਅੱਗੇ ਸੋਚ ਰਹੀ ਹਾਂ ਕਿ ਜਿਸ ਤਰ੍ਹਾਂ ਕੜੀ ਚਾਵਲ ਔਰ ਰਾਜਮਾ ਚਾਵਲ ਵੀ ਲਗਾ ਸਕਦੀ ਹਾਂ।
ਮੈਂ ਦੂਸਰੀ ਵਾਰ ਆਇਆ ਜੀ।
ਸੋ ਕਿਵੇਂ ਦੇ ਲੱਗਦੇ ਨੇ?
ਟੇਸਟ ਬਹੁਤ ਵਧੀਆ ਜੀ, ਟੇਸਟ ਵਧੀਆ ਨੇ, ਜਿਵੇਂ ਘਰ ਦਾ ਸਵਾਦ ਆਉਂਦਾ ਪੂਰਾ। ਬਹੁਤ ਵਧੀਆ ਲੱਗਦਾ, ਇੱਕ ਲੇਡੀਜ਼ ਮਿਹਨਤ ਕਰ ਰਹੀ ਹੈਗੀ ਆਪਣੇ ਦਮ ਤੇ, ਨਹੀਂ ਤਾਂ ਅੱਜ ਕੱਲ੍ਹ ਤਾਂ ਲੇਡੀਜ਼ ਤਾਂ ਦੂਜੇ ਰਸਤੇ ਚਲੀ ਜਾਂਦੀਆਂ ਨੇ।
The summer news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਦੀਪਕ ਕਤਿਆਲ ਸਵਾਗਤ ਕਰਦਾ। ਕਹਿੰਦੇ ਨੇ ਕਿ ਮਜਬੂਰੀ ਇਨਸਾਨ ਤੋਂ ਕੀ ਕੁਝ ਨਹੀਂ ਕਰਵਾਉਂਦੀ। ਮਜਬੂਰੀ ਕਾਰਨ ਜਿਹੜਾ ਲੋਕਾਂ ਨੂੰ ਬਹੁਤ ਕੁਝ ਕੰਮ ਕਰਨੇ ਪੈਂਦੇ ਨੇ, ਜੋ ਕਰਨੇ ਵੀ ਨਹੀਂ ਚਾਹੀਦੇ ਜਾਂ ਫਿਰ ਕੀਤੇ ਵੀ ਨਹੀਂ ਜਾ ਸਕਦੇ। ਸੋ ਉਹ ਵੀ ਕੰਮ ਕਰਨੇ ਪੈ ਜਾਂਦੇ ਨੇ। ਸੋ ਤੁਹਾਨੂੰ ਅੱਜ ਇੱਕ ਅਜਿਹੀ ਮੈਮ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਐਕਟਿਵਾ ਦੇ ਉੱਤੇ ਆਪਣੀ ਫੂਡ ਕਾਰਟ ਲਗਾਈ ਹੋਈ ਹੈ। ਗੱਲਬਾਤ ਕਰਦੇ ਹਾਂ, ਆਖਰ ਫੂਡ ਕਾਰਟ ਕਿਉਂ ਲਗਾਈ ਹੈ, ਕੀ ਮਜਬੂਰੀ ਹੈ, ਸੋ ਕਿਹੜਾ ਕਿਹੜਾ ਸਮਾਨ ਵੇਚ ਰਹੇ ਨੇ। ਸਭ ਤੋਂ ਨਿਊਜ਼ ਤੇ।
Thank you.
ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕਰਦਾ ਕਿ ਤੁਸੀਂ ਕੰਮ ਕਰ ਰਹੇ ਹੋ ਇੱਥੇ, ਤੁਸੀਂ ਆਪਣੀ ਕਾਰਟ ਲਗਾਈ ਹੈ। ਸੋ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ, ਪਰ ਮੈਂ ਜਾਣਨਾ ਚਾਹੂੰਗਾ ਕਿ ਕੰਮ ਕਰਨ ਦੀ ਪਿੱਛੇ ਮਜਬੂਰੀ ਕੀ ਹੈ?
ਘਰ ਦਾ ਖਰਚ, ਹਸਬੈਂਡ ਐਕਸਪਾਇਰ ਹੋ ਗਏ, 9 ਸਾਲ ਹੋ ਗਏ ਉਹਨਾਂ ਨੂੰ।
9 ਸਾਲ ਹੋ ਗਏ ਉਹਨਾਂ ਨੂੰ?
ਹਾਂਜੀ।
ਅੱਛਾ ਜੀ।
ਤੇ ਘਰ ਦਾ ਖਰਚ, ਰਹਿੰਦੇ ਵੀ ਅਸੀਂ ਰੈਂਟ ਤੇ ਆ, ਰੈਂਟ ਪੇ ਕਰਨਾ।
ਅੱਛਾ ਜੀ। ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਮੇਰੇ ਤਿੰਨ ਬੇਟੀਆਂ ਤੇ ਇੱਕ ਬੇਟਾ, ਚਾਰ ਬੱਚੇ ਆ। ਹਾਂਜੀ।
ਚਾਰ ਬੱਚੇ ਨੇ?
ਹਾਂਜੀ।
ਕਿੰਨੀ ਉਮਰ ਹੈ ਉਹਨਾਂ ਦੀ?
ਦੋ ਬੇਟੀਆਂ ਦਾ ਮੈਰਿਜ ਹੋ ਗਈ ਆ ਤੇ ਇੱਕ ਦੀ ਹੈਗੀ 18 ਇਅਰਸ ਔਰ 13 ਇਅਰਸ ਦਾ ਬੇਟਾ ਆ।
ਜੀ, ਸੋ ਹਸਬੈਂਡ ਦੇ ਗੁਜ਼ਰਨ ਤੋਂ ਬਾਅਦ ਤੁਸੀਂ ਮੈਰਿਜ ਕੀਤੀ ਉਹਨਾਂ ਦੀ ਜਾਂ ਪਹਿਲਾਂ ਹੋਈ?
ਨਹੀਂ ਨਹੀਂ, ਉਹਨਾਂ ਦੇ ਜਾਣ ਤੋਂ ਬਾਅਦ ਹੀ ਕੀਤੀ ਆ।
ਜੀ, ਸੋ ਕਿੰਨੇ ਸਮੇਂ ਤੋਂ ਇਹ ਤੁਸੀਂ ਫੂਡ ਲਗਾਣੀ ਸ਼ੁਰੂ ਕੀਤੀ?
ਨੂੰ ਤਾਂ ਪਹਿਲਾਂ ਮੈਂ ਜੋਬ ਵਗੈਰਾ ਔਰ ਕੋਰੀਅਰ ਦਾ ਕੰਮ ਕਰਦੀ ਸੀਗੀ।
ਅੱਛਾ ਜੀ।
ਜੀ।
ਸੋ ਉਹ ਕਿਉਂ ਛੱਡਿਆ ਫਿਰ ਮੈਮ?
ਉਹ ਜੋਬ ਤੋਂ ਤੰਗ ਆ ਕੇ ਛੱਡਿਆ ਕਿ ਜੋਬ ਨਹੀਂ ਕਰਨੀ ਹੈਗੀ, ਆਪਣਾ ਕੰਮ ਸ਼ੁਰੂ ਕਰਨਾ ਹੈ।
ਆਪਣਾ ਕੰਮ ਕਰਨਾ ਹੈ।
ਹਾਂਜੀ।
ਸੋ ਮੈਮ, ਵੈਸੇ ਤਾਂ ਜੇਕਰ ਦੇਖਿਆ ਜਾਵੇ ਕਿ ਕੰਮ ਜੇ ਤੁਸੀਂ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ, ਪਰ ਅਕਸਰ ਅਸੀਂ ਦੇਖਦੇ ਹਾਂ ਕਿ ਲੇਡੀਜ਼ ਜਿਹੜਾ ਲੋਕ ਬਹੁਤ ਤਾਨੇ ਮਾਰਦੇ ਨੇ, ਦੋਸਤ ਹੋ ਗਏ ਚਾਹੇ ਰਿਸ਼ਤੇਦਾਰ ਹੋ ਗਏ, ਬੜੇ ਤਾਨੇ ਮਾਰਦੇ ਨੇ, ਆਹ ਕੀ ਕਰ ਰਹੀ ਹੈ। ਸੋ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਨੇ ਇਦਾਂ ਤੁਹਾਨੂੰ ਕੁਝ ਕਿਹਾ?
ਰਿਸ਼ਤੇਦਾਰ ਤਾਂ ਮੇਰੇ ਕੋਲ ਆਉਂਦੇ ਹੀ ਨਹੀਂ।
ਅੱਛਾ ਜੀ, ਕੋਈ ਨਹੀਂ ਬੁਲਾਉਂਦਾ
ਨਹੀਂ, ਕੋਈ ਸਪੋਰਟ ਨਹੀਂ ਹੈਗੀ, ਕੋਈ ਬ੍ਰਦਰ ਦੀ, ਕੋਈ ਕਿਸੇ ਦੀ ਕੋਈ ਸਪੋਰਟ ਨਹੀਂ ਹੈਗੀ। ਲੇਕਿਨ ਮੈਂ ਖੁਦ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ।
ਜੀ।
ਕੋਈ ਕੁਛ ਵੀ ਕਵੇ, ਆਪਾਂ ਆਪਣੇ ਕੰਮ 'ਚ ਫੋਕਸ ਕਰੀਦਾ।
ਸੋ ਚਾਰ ਬੱਚੇ ਨੇ ਮੈਡਮ, ਤੁਸੀਂ ਕਿਹਾ ਕਿ ਮੈਂ ਦੋ ਬੇਟੀਆਂ ਦਾ ਵਿਆਹ ਕਰ ਲਿਆ, ਇਕੱਲੇ ਬਹੁਤ ਔਖਾ ਹੁੰਦਾ ਹੋਏਗਾ, ਵਿਆਹ ਕੀਤਾ, ਸਾਰਾ ਕੁਝ ਜੋੜਨਾ ਉਹਨਾਂ ਨੂੰ, ਵਿਆਹ ਕਰਨਾ, ਵਿਆਹ ਤੇ ਵੀ ਕਾਫੀ ਖਰਚਾ ਆਉਂਦਾ, ਸੋ ਸਾਰਾ ਤੁਸੀਂ ਆਪ ਕੀਤਾ?
ਹਾਂਜੀ ਹਾਂਜੀ, ਕੁਛ ਮੈਂ ਕੀਤਾ, ਕੁਛ ਲੜਕੇ ਵਾਲਿਆਂ ਨੇ ਖੁਦ ਕਿਹਾ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਬੇਟੀਆਂ ਚਾਹੀਦੀਆਂ ਬਸ, ਅਸੀਂ ਤੋਰਤੀਆਂ ਉਹਨਾਂ ਨੂੰ।
ਜੀ ਜੀ। ਸੋ ਕਹਿੰਦੇ ਨੇ ਕਿ ਜਵਾਈ ਵਧੀਆ ਟੱਕਰ ਜੇ ਤਾਂ ਹੋਰ ਕੀ ਇਸ ਤੋਂ ਵੱਡੀ ਗੱਲ ਹੋ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਸੋ ਸਪੋਰਟ ਕਰਦੇ ਨੇ ਤੁਹਾਡੇ ਜਵਾਈ ਵੀ ਜੀ।
ਹਾਂਜੀ।
ਸੋ ਮੈਮ, ਇੱਥੇ ਕੀ ਲਗਾਇਆ ਹੋਇਆ ਤੁਸੀਂ, ਕਿਹੜੀ ਕਿਹੜੀ ਆਈਟਮ ਲਗਾਈ ਹੋਈ ਹੈ?
ਮੈਂ ਇੱਥੇ ਕੁਲਚੇ ਛੋਲੇ, ਕਈ ਵਾਰ ਨਿਊਟਰੀ ਕੁਲਚਾ ਵੀ ਹੁੰਦਾ, ਅੱਜ ਛੋਲੇ ਕੁਲਚੇ ਵੀ ਹੁੰਦੇ ਤਰੀ ਵਾਲੇ। ਹਾਂਜੀ।
ਸੋ ਡੇ ਵਾਈਜ਼ ਲਗਾਉਂਦੇ ਹੋ, ਮਤਲਬ ਡੇ ਬੰਨੇ ਹੋਏ ਨੇ ਵੀ ਇਸ ਦਿਨ ਆਹ ਚੀਜ਼ ਬਣਾਉਣੀ ਹੈ, ਜਾਂ ਫਿਰ ਜਿੱਦਾਂ ਤੁਹਾਡਾ ਮਨ ਕਰਦਾ ਉਸ ਹਿਸਾਬ ਨਾਲ?
ਨਹੀਂ ਨਹੀਂ, ਹਾਲੇ ਮੈਂ ਕੁਲਚੇ ਛੋਲੇ ਲਗਾ ਰਹੀ ਹਾਂ, ਅੱਗੇ ਸੋਚ ਰਹੀ ਹਾਂ ਕਿ ਜਿਸ ਤਰ੍ਹਾਂ ਕੜੀ ਚਾਵਲ ਔਰ ਰਾਜਮਾ ਚਾਵਲ ਵੀ ਲਗਾ ਸਕਦੀ ਹਾਂ।
ਜੀ।
ਹਾਂਜੀ
ਸੋ ਐਕਟਿਵਾ ਤੁਸੀਂ ਤਿਆਰ ਕਰਵਾਈ, ਖਿਆਲ ਕਿਵੇਂ ਆਇਆ? ਤੁਸੀਂ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ
ਹਾਂਜੀ, ਇਹ ਖੁਦ ਐਫਰਟ ਲਗਾਏ ਹੋਏ ਆ।
ਜੀ।
ਹਾਂਜੀ।
ਸੋ ਮੈਮ, ਜੇ ਗੱਲ ਕਰੀਏ ਕਿੰਨੇ ਵਜੇ ਇੱਥੇ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਇੱਥੇ ਰੁਕਦੇ ਹੋ?
ਮੈਂ 11 ਵਜੇ ਆਉਂਦੀ ਹਾਂ, 5 ਵਜੇ ਤੱਕ ਰੁਕਦੀ ਹਾਂ।
ਜੀ।
ਹਾਂਜੀ।
ਸੋ ਤਿਆਰੀ, ਕਿਉਂਕਿ ਸਮਾਨ ਜਿਹੜਾ ਅਕਸਰ ਜੋ ਸਮਾਨ ਬਣਾਉਣਾ ਹੈ, 5 ਵਜੇ ਉੱਠ ਜਾਂਦੇ ਹੋ
ਸਵੇਰੇ 5 ਵਜੇ ਉੱਠ ਕੇ ਸਾਨੂੰ ਬਣਾਉਣਾ ਪੈਂਦਾ ਆ। ਹਾਂਜੀ ਹਾਂਜੀ, 5 ਵਜੇ, 5 ਵਜੇ ਉੱਠ ਕੇ ਬਣਾਉਂਦੇ ਹਾਂ।
ਜੀ? ਅੱਛਾ ਜੀ।
ਉਸ ਤੋਂ ਬਾਅਦ ਤਿਆਰੀ ਕਰਕੇ ਫਿਰ ਅਸੀਂ ਇੱਥੇ ਪਹੁੰਚਦੇ ਹਾਂ 11 ਵਜੇ ਤੱਕ।
ਸੋ ਕੁਲਚੇ ਛੋਲੇ ਹੀ ਇਕੱਲੇ ਲਗਾਉਂਦੇ ਹੋ ਜਾਂ ਹੋਰ ਵੀ ਕੁਝ?
ਕੁਲਚੇ ਛੋਲੇ ਵੀ ਲਗਾਉਂਦੇ, ਨਿਊਟਰੀ ਕੁਲਚਾ ਔਰ ਤਰੀ ਵਾਲੇ ਕੁਲਚੇ ਛੋਲੇ ਵੀ ਦੂਸਰੇ ਮੇਥੀ ਵਾਲੇ। ਹਾਂਜੀ।
ਜੀ। ਸੋ ਮੈਮ, ਬੇਟਾ ਤੁਹਾਡਾ ਕੀ ਕਰਦਾ?
ਬੇਟਾ ਮੇਰਾ ਸਟੱਡੀ ਕਰ ਰਿਹਾ, 8 13 ਈਅਰ।
ਕਿੰਨੇ ਸਾਲ ਦਾ? 13 ਇਅਰਸ ਦਾ।
ਹਾਂਜੀ।
ਸੋ ਸਪੋਰਟ ਕਰਦੇ ਹੋਣਗੇ ਬੱਚੇ ਵੀ, ਜੋ ਹੁਣ ਦੋ ਬੱਚੇ ਤੁਹਾਡੇ ਘਰ ਦੇ ਵਿੱਚ, ਕੋਈ ਖਾਣਾ ਬਣਾਉਣਾ ਕੁਛ ਹੈ ਜਿਵੇਂ ਤੁਸੀਂ ਲੈ ਕੇ ਆਉਂਦੇ ਹੋ?
ਹਾਂਜੀ, ਉਹ ਘਰ 'ਚ ਕਰਦੀ ਹੈ। ਹਾਂਜੀ, ਹੈਲਪ ਕਰਦੀ ਮੇਰੀ ਬੇਟੀ ਦੀ।
ਜੀ।
ਹਾਂਜੀ।
ਸੋ ਮੈਮ, ਛੋਲੇ ਜਿਵੇਂ ਤਿਆਰ ਕਰਦੇ ਹੋ, ਆਪ ਤਿਆਰ ਕਰਦੇ ਹੋ ਜਾਂ ਬਾਹਰੋਂ ਲੈਂਦੇ ਹੋ?
ਨਹੀਂ, ਮੈਂ ਆਪ ਹੀ ਤਿਆਰ ਕਰਦੀ ਹਾਂ।
ਜੀ।
ਹਾਂਜੀ, ਸਵੇਰੇ ਉੱਠ ਕੇ ਫਿਰ ਸਾਰਾ ਤਿਆਰੀ ਕਰਕੇ ਫਿਰ ਮੈਂ ਇੱਥੇ ਆਉਂਦੀ ਹਾਂ।
ਸੋ ਮੈਮ, ਤੁਹਾਡੇ ਜਿਹੜੇ ਛੋਲੇ ਨੇ ਅਸੀਂ ਖਾ ਕੇ ਵੀ ਦੇਖੇ, ਬਹੁਤ ਵਧੀਆ ਨੇ। ਸੋ ਉਹਨਾਂ ਦਾ ਰਾਜ਼ ਕੀ ਹੈ, ਉਹਨਾਂ ਦੇ ਵਿੱਚ ਕਿਹੜੀ ਸਪੈਸ਼ਲ ਚੀਜ਼ਾਂ ਤੁਸੀਂ ਪਾਉਂਦੇ ਹੋ?
ਸਪੈਸ਼ਲ ਘਰ ਦੇ ਮਸਾਲੇ ਹੀ ਆਪ ਤਿਆਰ ਕਰਕੇ ਪਾਉਂਦੀ ਹਾਂ।
ਆਪ ਤਿਆਰ ਕਰਦੇ ਹੋ?
ਹਾਂਜੀ।
ਮੈਮ, ਜਿਵੇਂ ਤੁਸੀਂ ਕਿਹਾ 9 ਸਾਲ ਥੋੜੇ ਨਹੀਂ ਹੁੰਦੇ, 9 ਸਾਲ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਕੱਟਿਆ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਵਾਰ ਤਾਂ ਜੋਬ ਹੀ ਨਹੀਂ ਸੀ ਹੁੰਦੀ, ਕਿਸੇ ਤੋਂ ਮੰਗਣਾ ਨਹੀਂ, ਕੁਝ ਕਹਿਣਾ ਨਹੀਂ, ਰੋ ਕੇ, ਪਰ ਰੋ ਕੇ ਕੋਈ ਗੁਜ਼ਾਰਾ ਨਹੀਂ ਹੋਇਆ। ਹਿੰਮਤ ਕਰਕੇ ਜੋਬ ਲੱਭੀ, ਜੋਬ ਕਰਕੇ ਫਿਰ ਗੁਜ਼ਾਰਾ ਕੀਤਾ। ਉਹਨਾਂ ਨੂੰ ਪੜ੍ਹਾਇਆ, ਛੋਟੇ ਛੋਟੇ ਬੱਚੇ ਸੀਗੇ ਜਦੋਂ ਮੈਂ ਪੜ੍ਹਾਉਂਦੀ ਸੀ, ਪੜ੍ਹਾਇਆ ਉਹਨਾਂ ਨੂੰ। 9 ਸਾਲ ਤੋਂ ਹੁਣ ਥੋੜ੍ਹੇ ਜਿਹੇ ਵੱਡੇ ਹੋਏ ਆ। ਹਾਂਜੀ, ਤੇ ਥੋੜ੍ਹਾ ਜਿਹਾ ਹੌਸਲਾ ਮੇਰਾ ਵੀ ਵਧਿਆ ਉਹਨਾਂ ਦੇ ਨਾਲ। ਸਪੋਰਟ ਬਹੁਤ ਕਰਦੇ ਆ, ਬਾਹਰ ਨਹੀਂ ਜਾਣਾ ਜਿਸ ਤਰ੍ਹਾਂ ਕਹਿ ਕੇ ਆਉਂਦੀ ਆ ਘਰੇ, ਉਸ ਤਰ੍ਹਾਂ ਹੀ ਰਹਿੰਦੇ ਆ।
ਹੁਣ ਘਰ 'ਚ ਹੀ ਨੇ ਉਹ, ਤੁਸੀਂ ਜਿੱਦਾਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ, ਘਰੇ ਹੀ ਨੇ ਉਹ, ਪੜ੍ਹਦੇ।
ਕਿੰਨੇ ਵਜੇ ਤੱਕ ਇੱਥੇ ਰੁਕਦੇ ਹੋ, ਕਿੰਨੇ ਵਜੇ ਘਰ ਜਾਂਦੇ?
5, 5:30 ਵਜੇ ਮੈਂ ਘਰ ਪਹੁੰਚਦੀ ਹਾਂ। ਹਾਂਜੀ।
ਬੱਚਿਆਂ ਨੂੰ ਯਾਦ ਤਾਂ ਆਉਂਦੀ ਹੋਏਗੀ, ਮਾਂ ਤਾਂ ਮਾਂ ਬਿਨਾਂ ਬੱਚਿਆਂ ਦਾ ਰਹਿਣਾ ਤਾਂ ਬੜਾ ਮੁਸ਼ਕਿਲ ਹੁੰਦਾ ਹੋਏਗਾ।
ਹਾਂਜੀ, ਕਿਉਂਕਿ ਉਹਨਾਂ ਦੀ ਵੀ ਹੈਬਿਟ ਬਣ ਚੁੱਕੀ ਹੈ, 9 ਸਾਲ ਤੋਂ ਉਹਨਾਂ ਨੂੰ ਇਕੱਲੇ ਛੱਡ ਕੇ ਆਉਣਾ ਪੈਂਦਾ ਮੈਨੂੰ।
ਸੋ ਮੈਮ, ਜਿਵੇਂ ਤੁਸੀਂ ਕਿਹਾ ਹਸਬੈਂਡ ਨੂੰ ਗੁਜ਼ਰੇ 9 ਸਾਲ ਹੋ ਗਏ, ਭੈਣ ਭਰਾ ਹੋ ਗਏ ਜਾਂ ਫਿਰ ਮਾਂ-ਬਾਪ?
ਹਾਂਜੀ, ਮਾਂ ਬਾਪ, ਮੰਮੀ ਤਾਂ ਹੈ ਨਹੀਂ ਸੀ ਉਹਨਾਂ ਦੇ, ਸਿਰਫ ਫਾਦਰ ਸੀ ਉਹਨਾਂ ਦੇ ਔਰ ਤਿੰਨ ਤਿੰਨ ਭਰਾ ਸੀਗੇ, ਪਰ ਘਰ ਵਿੱਚ ਹੁਣ ਕੋਈ ਵੀ ਨਹੀਂ ਹੈਗਾ। ਜਿਸ ਤਰ੍ਹਾਂ ਕੰਮ ਗੋਲਡ ਦਾ ਕਰਦੇ ਸੀਗੇ, ਗੋਲਡ ਦਾ ਕੰਮ, ਘਰ ਬਾਰ ਸਾਰਾ ਕੁਝ ਆਪਣਾ ਸੀਗਾ, ਤੇ ਇਸ ਟਾਈਮ ਪਰ ਬਿਲਕੁਲ ਕੰਮ ਖਤਮ ਹੋ ਗਿਆ। ਕੰਮ ਵੀ ਖਤਮ, ਘਰ ਵੀ ਖਤਮ ਔਰ ਬੱਚੇ ਆਪ ਵੀ ਚਲੇ ਗਏ ਹੈ ਸਾਰੇ ਹੀ।
ਘਰ ਛੱਡ ਕੇ ਚਲੇ ਗਏ?
ਘਰ ਛੱਡ ਕੇ ਨਹੀਂ ਚਲੇ ਗਏ, ਦੁਨੀਆ ਛੱਡ ਕੇ ਚਲੇ।
ਨਹੀਂ, ਮਤਲਬ ਚਲੋ ਉਹ ਵੀ।
ਹਾਂਜੀ, ਨਾ ਜੇਠ, ਨਾ ਦਿਓਰ, ਨਾ ਆਪ ਹੈਗੇ ਨੇ ਔਰ ਨਾ ਘਰ ਹੈਗਾ। ਘਰ ਬਾਰ ਕੁਛ ਨਹੀਂ, ਕੰਮ ਕਾਰ ਵੀ ਕੁਛ ਨਹੀਂ, ਸਭ ਖਤਮ ਹੋ ਗਿਆ।
ਤੁਹਾਡੇ ਪੇਕਿਆਂ ਦੇ ਵੱਲੋਂ ਗੱਲ ਕਰੀਏ ਤੇ ਪੇਕਿਆਂ ਦੇ ਵਿੱਚ ਕੌਣ-ਕੌਣ ਸੀ, ਤੁਹਾਨੂੰ ਕਿੱਦਾਂ ਸਪੋਰਟ ਦਿੱਤੀ ਉਹਨਾਂ ਨੇ?
ਮੈਨੂੰ ਕੋਈ ਸਪੋਰਟ ਨਹੀਂ ਮਿਲੀ ਪੇਕਿਆਂ, ਕੋਈ ਸਪੋਰਟ ਨਹੀਂ ਮਿਲੀ ਮੈਨੂੰ।
ਫਿਰ ਤਾਂ ਬੜੀ ਮੁਸ਼ਕਲ ਹੋਈ ਹੋਣੀ ਮੈਡਮ, ਇਦਾਂ ਇਕੱਲਿਆਂ ਤਾਂ ਪਰਿਵਾਰ ਨੂੰ ਪਾਲਣਾ ਬਹੁਤ ਔਖਾ ਹੈ ਇੱਕ ਲੇਡੀ ਦੇ ਲਈ।
ਹਾਂਜੀ, ਜਿਸ ਤਰ੍ਹਾਂ ਮੇਰੇ ਹਸਬੈਂਡ ਪੂਰੇ ਹੋਏ ਨਾ, ਤੇ ਉਸ ਤੋਂ 3 ਦਿਨ ਬਾਅਦ ਹੀ ਮੇਰੀ ਬੇਟੀ ਜੋਬ ਤੇ ਲੱਗ ਗਈ ਸੀ ਨਾਲ ਮੇਰੇ। ਉਹ ਸੀਗੀ 15 ਸਾਲ ਦੀ।
15 ਸਾਲ ਦੀ ਉਮਰ ਦੇ ਵਿੱਚ ਹੀ 3 ਦਿਨ ਬਾਅਦ ਹੀ ਜਦੋਂ ਪਿਤਾ ਦੀ ਜਦੋਂ ਦੇਹਾਂਤ ਹੋਇਆ।
ਨਹੀਂ ਸੀਗੀ ਔਰ ਰੈਂਟ ਪੇ ਕਰਨਾ ਸੀਗਾ, ਸਾਨੂੰ ਇਹ ਟੈਨਸ਼ਨ ਸੀਗੀ ਤੇ ਇਹ ਤਾਂ ਚਲੇ ਗਏ, ਹੁਣ ਅਸੀਂ ਅੱਗੇ ਦੀ ਜ਼ਿੰਦਗੀ ਕਿਵੇਂ ਜੀਵਾਂਗੇ, ਸਾਨੂੰ ਸਮਝ ਨਹੀਂ ਸੀ ਆ ਰਹੀ, ਕਿਉਂਕਿ ਨਾ ਤਾਂ ਅਸੀਂ ਕਦੇ ਬਾਹਰ ਗਏ ਸੀ, ਨਾ ਉਹ ਕੰਮ ਕਰਨ ਦਿੰਦੇ ਸੀ ਸਾਨੂੰ। ਹਾਂਜੀ, ਉਹਨਾਂ ਦੇ ਜਾਣ ਤੋਂ ਬਾਅਦ ਹੀ ਸਾਨੂੰ ਬਾਹਰ ਨਿਕਲਣਾ ਹੋਇਆ। ਕੋਈ ਐਕਸਪੀਰੀਅੰਸ ਨਹੀਂ ਸੀ, ਕੋਈ ਕੁਛ ਨਹੀਂ, ਨਾ ਬੱਚਿਆਂ ਨੂੰ ਕੋਈ ਐਕਸਪੀਰੀਅੰਸ ਸੀਗਾ, ਉਹ ਸਾਰਾ ਸਾਨੂੰ ਬਾਅਦ ਵਿੱਚ।
ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ ਉਸ
ਬਹੁਤ। ਕਈ ਤਾਂ ਕੰਮ ਕਰਵਾ ਕੇ ਪੈਸੇ ਨਹੀਂ ਦਿੱਤੇ ਵੀ ਸਾਨੂੰ ਕੋਈ ਐਕਸਪੀਰੀਅੰਸ ਹੀ ਨਹੀਂ ਸੀਗਾ ਜੀ।
ਸੋ ਮੈਮ, ਜਿਵੇਂ ਤੁਸੀਂ ਹੁਣ ਕਿਹਾ ਕਿ ਕੰਮ ਕਰਨ ਦੇ ਵਿੱਚ ਇੰਨੀ ਕਠਿਨਾਈ ਹੋਈ, ਬੇਟੀ ਜਿਹੜੀ 15 ਸਾਲ ਦੀ ਉਮਰ ਦੀ ਕੰਮ ਲੱਗ ਗਈ। ਅਸੀਂ ਅਕਸਰ ਦੇਖਦੇ ਹਾਂ ਜਿਵੇਂ ਪਿਤਾ ਦੀ ਮੌਤ ਹੋਈ ਤਾਂ ਇਨਸਾਨ ਤਾਂ ਸਦਮੇ ਵਿੱਚੋਂ ਹੀ ਬਾਹਰ ਨਹੀਂ ਨਿਕਲਦਾ, ਪਰ ਬੇਟੀ ਤੁਹਾਡੀ ਦਾ ਹੌਸਲਾ ਹੈ ਜਿਸ ਨੇ 3 ਦਿਨ ਬਾਅਦ ਹੀ ਆਪਣਾ ਕੰਮ ਸ਼ੁਰੂ ਕਰ ਲਿਆ।
ਹਾਂਜੀ, ਉਹਨਾਂ ਨਾਲ ਉਹ ਬੇਟੀ ਨੇ ਮੇਰੇ ਨਾਲ ਸਪੋਰਟ ਬਹੁਤ ਕੀਤੀ ਆ, ਪਰ ਜਦੋਂ ਉਹਨਾਂ ਦੀ ਮੈਰਿਜ ਹੋ ਗਈ, 2 ਸਾਲ ਹੋ ਗਏ ਉਹਦੀ ਮੈਰਿਜ ਨੂੰ, ਕਿਉਂਕਿ ਉਸ ਤੋਂ ਬਾਅਦ ਫਿਰ ਇਕੱਲੇ ਇਕੱਲੇ ਵਾਲਾ ਹਾਲ ਹੋ ਗਿਆ। ਇਕੱਲੇ ਸੰਭਾਲਦੀ ਹਾਂ।
ਮੈਮ, ਕਿਹੜੀ ਜਗ੍ਹਾ ਤੇ ਤੁਸੀਂ ਆਪਣੀ ਐਕਟਿਵਾ ਲਗਾਉਂਦੇ ਹੋ, ਕਾਰਟ ਲਗਾਉਂਦੇ ਹੋ? ਲੋਕੇਸ਼ਨ ਦੱਸ ਦਿਓ ਤਾਂ ਕਿ ਜਿਹੜੇ ਲੋਕ ਨੇ, ਅਸੀਂ ਵੀ ਜਿਵੇਂ ਤੁਹਾਡਾ ਖਾਣਾ ਕੁਲਚੇ ਛੋਲੇ ਖਾ ਕੇ ਦੇਖੇ, ਸਾਨੂੰ ਤਾਂ ਬਹੁਤ ਵਧੀਆ ਲੱਗੇ, ਤਾਂ ਲੋਕ ਵੀ ਜਿਹੜੇ ਇੱਥੇ ਪਹੁੰਚ ਕੇ ਤੁਹਾਡੇ ਕੋਲ ਖਾਣਾ ਖਾਣ ਤੇ ਨਾਲ ਤੁਹਾਡੀ ਜਿਹੜੀ ਹੈ ਮਦਦ ਵੀ ਹੋ ਸਕੇ, ਕਿਉਂਕਿ ਤੁਸੀਂ ਕੁਝ ਮੰਗ ਨਹੀਂ ਰਹੇ, ਤੁਸੀਂ ਆਪਣਾ ਕੰਮ ਕਰਕੇ ਗੁਜ਼ਾਰਾ ਕਰ ਰਹੇ ਹੋ।
ਜੀ, ਮੈਂ GNE college ਦੇ ਕੋਲ ਪੈਟਰੋਲ ਪੰਪ ਦੇ ਆਪੋਜ਼ਿਟ ਉੱਥੇ ਕਰ ਰਹੀ ਹਾਂ ਕੰਮ। ਹਾਂਜੀ, ਤੇ ਕੁਲਚੇ ਛੋਲੇ, ਨਿਊਟਰੀ ਕੁਲਚਾ ਤੇ ਨਾਲ ਛੋਲੇ ਕੁਲਚੇ ਦੀ ਆਈਟਮ ਹੀ ਹੈ। ਟਾਈਮਿੰਗ ਹੈਗੀ ਮੇਰੀ 11 ਵਜੇ ਤੋਂ 5 ਵਜੇ ਤੱਕ।
ਜੀ, ਸੋ ਸੰਡੇ ਨੂੰ ਵੀ ਆਉਂਦੇ ਹੋ, ਹਰ ਰੋਜ਼ ਆਉਂਦੇ ਹੋ?
ਜੀ। ਨਹੀਂ, ਮੈਂ ਸੰਡੇ ਨੂੰ ਵੀ ਆਉਂਦੀ ਹਾਂ ਜੀ, ਸੰਡੇ ਨੂੰ ਵੀ ਇੱਥੇ ਹੀ ਹੁੰਦੀ ਹਾਂ 5 ਵਜੇ ਤੱਕ।
ਜੀ। ਸੋ ਮੈਮ, ਹੁਣ ਵੀ ਕਿਰਾਏ ਤੇ ਹੀ ਰਹਿ ਰਹੇ ਹੋ ਤੁਸੀਂ? ਕਿਰਾਇਆ ਨਿਕਲ ਜਾਂਦਾ, ਘਰ ਦਾ ਗੁਜ਼ਾਰਾ ਹੋ ਜਾਂਦਾ ਇਸ ਕਾਰਟ ਦੇ ਨਾਲ?
ਇਸ ਕਾਰਟ ਦੇ ਨਾਲ ਤਾਂ ਹਾਲੇ ਤਾਂ ਸਟਾਰਟ ਹੀ ਨਿਊ ਕੀਤਾ ਆ, ਕਿਉਂਕਿ ਸਾਰਾ ਸਪੋਰਟ ਖਤਮ। ਹਾਲੇ ਤਾਂ ਕਿਰਾਇਆ ਟੁੱਟ ਟੁੱਟ ਕੇ ਦੇ ਰਹੀ ਹਾਂ, ਥੋੜ੍ਹੇ ਥੋੜ੍ਹੇ ਕਰਕੇ ਦੇ ਰਹੀ ਹਾਂ। ਉਹਨਾਂ ਨੂੰ ਵੀ ਇਹੀ ਕਿਹਾ, ਮੇਰਾ ਨਿਊ ਕੰਮ ਸਟਾਰਟ ਹੋਇਆ, ਸਪੋਰਟ ਕਰੋ ਮੇਰੀ, ਵੀ ਮੈਂ ਜਿਸ ਤਰ੍ਹਾਂ ਦੇ ਸਕਦੀ ਹਾਂ ਉਸ ਤਰ੍ਹਾਂ ਹੀ ਪੇ ਕਰੂੰਗੀ।
ਜੀ, ਸੋ ਸਪੋਰਟ ਕਰ ਰਹੇ ਨੇ ਉਹ ਵੀ ਮਕਾਨ ਮਾਲਕ?
ਕਰ ਰਹੇ ਆ, ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਾਰਟ ਲਗਾਈ ਹੋਈ ਹੈ ਜੀਐਨਈ ਕਾਲਜ ਦੇ ਕੋਲ ਤੇ ਇਹਨਾਂ ਦਾ ਕਹਿਣਾ ਹੈ ਕਿ ਪਤੀ ਦੇ ਜਿਹੜਾ ਮੌਤ ਹੋ ਗਈ ਸੀ, 9 ਸਾਲ ਹੋ ਗਏ, ਬੱਚੇ ਜਿਹੜੇ ਨੇ 4 ਬੱਚੇ ਸੀ ਤੇ ਉਹ ਵੀ ਛੋਟੀ ਉਮਰ ਦੇ ਵਿੱਚ ਹੀ ਸੀਗੇ ਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। 1 ਮਹੀਨਾ ਹੋਇਆ ਐਕਟਿਵਾ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਕਾਰਟ ਲਗਾਈ ਹੈ। ਸੋ ਕਸਟਮਰਸ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਨੇਸ਼ ਕੁਮਾਰ ਹੈ ਜੀ।
ਜੀ ਸਰ, ਪਹਿਲੀ ਵਾਰ ਇੱਥੇ ਕੁਲਚੇ ਛੋਲੇ ਖਾਣ ਆਏ ਹੋ ਜਾਂ ਆਂਟੀ ਜੀ ਤੋਂ ਅੱਗੇ ਵੀ ਖਾਂਦੇ ਹੋ?
ਮੈਂ ਦੂਸਰੀ ਵਾਰ ਆਇਆ ਜੀ।
ਜੀ, ਸੋ ਕਿਵੇਂ ਦੇ ਲੱਗਦੇ ਨੇ?
ਟੇਸਟ ਬਹੁਤ ਵਧੀਆ ਜੀ, ਟੇਸਟ ਵਧੀਆ ਨੇ, ਜਿਵੇਂ ਘਰ ਦਾ ਸਵਾਦ ਆਉਂਦਾ ਪੂਰਾ।
ਜੀ।
ਹਾਂਜੀ ਸਰ।
ਸੋ ਰੇਟ ਕੀ ਹੈ? ਸਭ ਤੋਂ ਪਹਿਲਾਂ ਤਾਂ ਪ੍ਰਾਈਸ ਦੀ ਗੱਲ ਕਰੀਏ।
ਰੇਟ ਬਿਲਕੁਲ ਜਾਇਜ਼ ਹੈ ਜੀ ਇਹਨਾਂ ਦਾ, 30 ਰੁਪਏ ਪਲੇਟ ਲੈਂਦੇ ਨੇ ਜੀ, ਬਹੁਤ ਜਾਇਜ਼ ਰੇਟ ਹੈਗਾ ਵਾ। ਤੇ ਆਪਣਾ ਬੱਚੇ ਬਹੁਤ ਪਸੰਦ ਕਰਦੇ ਨੇ, ਬੱਚੇ ਵੀ ਨਾਲ ਆਉਂਦੇ ਨੇ। ਦੂਜੀ ਵਾਰ ਮੇਰੇ ਨਾਲ ਬੱਚੇ ਆਏ ਨੇ, ਟੇਸਟ ਵਧੀਆ ਕਰਕੇ।
ਸੋ ਬੱਚਿਆਂ ਨੂੰ ਵੀ ਵਧੀਆ ਲੱਗਦੇ ਨੇ ਖਾਣਾ?
ਹਾਂਜੀ, ਬੱਚਿਆਂ ਨੂੰ ਬਹੁਤ ਵਧੀਆ ਲੱਗਦੇ ਨੇ ਸਰ।
ਸੋ ਕਿਵੇਂ ਦੇਖਦੇ ਹੋ, ਇੱਕ ਔਰਤ ਕਹਿੰਦੇ ਮੇਰੇ ਘਰ ਦੇ ਵਿੱਚ ਜਿਹੜਾ ਮੇਰੇ ਪਤੀ ਨੂੰ ਗੁਜ਼ਰੇ ਹੋਏ 9 ਸਾਲ ਹੋ ਗਏ, 4 ਬੱਚੇ ਸੀ, 2 ਦੀ ਮੈਰਿਜ ਕਰ ਲਈ, ਸੋ ਕੰਮ ਕਰ ਰਹੇ ਨੇ, ਹੱਥੀਂ ਕਿਰਤ ਕਰਕੇ ਆਪਣੀ ਰੋਟੀ ਖਾ ਰਹੇ ਨੇ।
ਨਹੀਂ ਸਰ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ ਇੱਕ ਲੇਡੀਜ਼ ਮਿਹਨਤ ਕਰ ਰਹੀ ਹੈਗੀ ਆਪਣੇ ਦਮ ਤੇ, ਨਹੀਂ ਤਾਂ ਅੱਜ ਕੱਲ੍ਹ ਤਾਂ ਲੇਡੀਜ਼ ਆ ਦੂਜੇ ਰਸਤੇ ਚਲੀ ਜਾਂਦੀਆਂ ਨੇ। ਸਾਨੂੰ ਪ੍ਰਾਊਡ ਹੁੰਦਾ, ਗਰਵ ਹੁੰਦਾ ਵੀ ਕੋਈ ਲੇਡੀਜ਼ ਆ, ਚਾਹੇ ਘਰ ਤੋਂ ਜਿੱਦਾਂ ਵੀ ਹੈ, ਲੇਕਿਨ ਆਪਣੀ ਮਿਹਨਤ ਕਰਕੇ ਖਾ ਰਹੀ ਹੈ। ਅਸੀਂ ਇਹਨਾਂ ਦਾ ਸਹਿਯੋਗ ਦਿੰਦੇ ਹਾਂ, ਇਸ ਲਈ ਜਦੋਂ ਵੀ ਇੱਧਰੋਂ ਦੀ ਗੁਜ਼ਰਦੇ ਹਾਂ ਬੱਚਿਆਂ ਨਾਲ ਤਾਂ ਆਪਣਾ ਟੇਸਟ ਕਰਕੇ ਜਾਂਦੇ ਹਾਂ ਜ਼ਰੂਰ।
ਸੋ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਮੈਡਮ ਵਾਸਤੇ, ਕਿਉਂਕਿ ਆਪਣਾ ਕੰਮ ਕਰ ਰਹੇ ਨੇ?
ਵੀ ਇੱਥੇ ਆਉਣ, ਇਹਨਾਂ ਦਾ ਸਹਿਯੋਗ ਦੇਣ, ਇਹਨਾਂ ਦੀ ਜਿਹੜੀ ਰੋਜੀ ਰੋਟੀ ਹੈਗੀ ਆ ਉਹਦੇ ਵਿੱਚ ਇਹਦਾ ਸਹਿਯੋਗ ਦੇਣ। ਟੇਸਟ ਬਹੁਤ ਵਧੀਆ ਤੇ ਬਹੁਤ ਵਧੀਆ ਸਵਾਦ ਹੈ ਜੀ।
ਅਸੀਂ ਤਾਂ ਟਰਾਈ ਕੀਤੇ ਨੇ, ਬਹੁਤ ਸਵਾਦ ਨੇ। ਸੋ ਤੁਸੀਂ ਵੀ ਇੱਥੇ ਆਓ ਤੇ ਇਹਨਾਂ ਦੀ ਸਪੋਰਟ ਕਰੋ ਤਾਂ ਕਿ ਜਿਹੜਾ ਇਹਨਾਂ ਦਾ ਘਰ ਦਾ ਜਿਹੜਾ ਰਾਸ਼ਨ ਹੈ, ਚੁੱਲ੍ਹਾ ਚੌਕਾ ਜਿਹੜਾ ਉਹ ਚੱਲ ਸਕੇ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ, ਦਾ summer news, Ludhiana.